ਮੇਰਾ ਨਾਮ ਗੁਰਤੇਜ ਸਿੰਘ ਹੈ ਜੀ।
ਸਰ, ਕੀ ਘਟਨਾ ਵਾਪਰੀ ਹੈ?
ਸਰ, ਐਵੇਂ ਕੋਈ ਨਿੱਜੀ ਲੜਾਈ ਹੋਈ ਸੀਗੀ ਮਾੜੀ ਮੋਟੀ ਜੀ। ਉਹ ਬੰਦਿਆਂ ਨੇ ਸਾਡੇ ਤੇ ਰਿਵਾਲਵਰ ਵਾਲੇ ਬੰਦੇ ਲਿਆਉਣ ਤੇ ਸਾਡੇ ਤੇ ਫਾਇਰਿੰਗ ਕੀਤੀ ਤੇ ਤੇਜ਼ ਹਥਿਆਰਾਂ ਨਾਲ ਸਾਡੇ ਤੇ ਹਮਲਾ ਕੀਤਾ ਜੀ।
ਕੌਣ ਕੌਣ ਵਿਅਕਤੀ ਸੀ, ਕਿਹਨਾਂ ਨੇ ਫਾਇਰਿੰਗ ਕੀਤੀ ਸੀ?
ਇਹਨਾਂ ਦੇ ਵਿੱਚ ਇੱਕ ਤੇ ਸਤਵੀਰ ਸਿੰਘ ਜੀ, ਮੇਜਰ ਸਿੰਘ, ਗੁਰਪ੍ਰੀਤ ਸਿੰਘ ਤੇ ਇੱਕ ਆਪਣਾ ਪਰਮਜੀਤ ਸਿੰਘ ਜੀ ਸਨ ਆਫ ਗੁਰਨਾਮ ਸਿੰਘ, ਤੇ ਇੱਕ ਮੁੰਡਾ ਅਕਾਲਗੜ੍ਹ ਦਾ ਸੀਗਾ ਜੀ ਪ੍ਰੀਤ, ਤੇ ਇੱਕ ਮੁੰਡਾ ਹੈਗਾ ਜੌੜੀਆਂ ਸੜਕਾਂ ਦਾ ਹਰਜੀਤ ਉਹਦਾ ਨਾਮ ਆ ਜੀ, ਤੇ ਇਹ ਬਾਕੀ ਸਾਰੇ ਅਣਪਛਾਤੇ ਬੰਦੇ ਸੀਗੇ ਜੀ।
ਹਮਲਾ ਕਰਨ ਦਾ ਕਾਰਨ ਕੀ ਮੰਨਦੇ ਹੋ?
ਸਰ, ਮੰਨ ਲਓ ਉਹਨਾਂ ਨੇ ਮੇਰੇ ਤੇ ਜਾਨਲੇਵਾ ਹਮਲਾ ਕਰਿਆ, ਵੈਸੇ ਹੀ ਕੋਈ ਮਾੜੀ ਮੋਟੀ ਲੜਾਈ ਸੀਗੀ ਜੀ, ਵੀ ਮੰਨ ਲਓ ਇੱਡਾ ਕੋਈ ਬੜਾ ਸਿਸਟਮ ਨਹੀਂ ਸੀਗਾ ਜੀ।
ਕੀ ਸੀ ਦੱਸੋ?
ਥੋੜ੍ਹੀ ਬਹੁਤੀ ਲੜਾਈ ਹੋਈ ਸੀਗੀ ਸਰ ਸਾਡੀ ਜੀ। ਮੰਨ ਲਓ ਉਹ ਸਾਡੇ, ਅਸੀਂ ਉਹਨਾਂ ਦੇ ਗਲ ਨਹੀਂ ਪਏ, ਉਹ ਸਾਡੇ ਕੋਲ ਆ ਕੇ ਸਾਨੂੰ ਸੜਕ ਤੇ ਘੇਰਿਆ ਜੀ ਉਹਨਾਂ ਨੇ ਤੇ ਸਾਡੇ ਗਲ ਪੈ ਗਏ। ਚਲੋ ਜੋ ਤਿੰਨ ਚਾਰ ਬੰਦੇ ਸੀ।
ਕਿਹੜੇ ਪਿੰਡ ਕਿਹੜਾ ਹੈ?
ਇਹ ਸਲੇਮਪੁਰ ਜੱਟਾਂ ਜੀ ਪਿੰਡ ਆ ਜੀ, ਤੇ ਉਹ ਸਾਡੇ ਜ਼ਬਰਦਸਤੀ ਗਲ ਪਏ। ਜਦੋਂ ਅਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਮੰਨ ਲਓ ਸਾਡੇ ਨਾਲ ਹੱਥੋਂ ਪਾਈ ਹੋਣ ਲੱਗੇ ਤੇ ਅਸੀਂ ਸਾਡੇ ਜਿਵੇਂ ਇੱਧਰ ਭਰਾ ਭਰੂ ਆ ਗਏ, ਉਹ ਫਿਰ ਜਦੋਂ ਉਹ ਆਏ ਉਹ ਭੱਜ ਗਏ ਗੱਡੀਆਂ ਲੈ ਕੇ ਜੀ। ਫਿਰ ਅਸੀਂ ਉਹਨਾਂ ਦੇ ਘਰੇ।
ਕਿੰਨੀਆਂ ਗੱਡੀਆਂ ਸੀ?
ਇਹਦੇ ਵਿੱਚ ਚਾਰ ਗੱਡੀਆਂ ਸੀਗੀਆਂ ਘੱਟੋ ਘੱਟ ਜੀ।
ਕੋਈ ਨੰਬਰ ਨੰਬਰ ਜ਼ਿਆਦਾ ਕੁਛ?
ਨੰਬਰ ਉਹਨਾਂ ਦੇ ਦੋ ਤਿੰਨਾਂ ਦੇ ਟੈਂਪਰੇਰੀ ਸੀਗੇ ਜੀ। ਤੇ ਜਦੋਂ ਉਹ ਆਏ, ਉਹਨਾਂ ਨੇ ਆਉਣ ਸਾਰ ਫਾਇਰ ਮਾਰੇ ਜੀ, ਤੇ ਆਉਣ ਸਾਰ ਤੇਜ਼ ਧਾਰਾਂ ਨਾਲ ਹਥਿਆਰ ਨਾਲ ਫਾਇਰ ਕਰਤੇ ਜੀ, ਤੇ ਫਿਰ ਸਾਨੂੰ ਪਤਾ ਨਹੀਂ ਲੱਗਿਆ ਮੰਨ ਲਓ।
ਤੇ ਕਿੰਨੇ ਕਿੰਨੇ ਦੀ ਤਰੀਕ ਦੀ ਘਟਨਾ ਹੈ?
ਇਹ ਕੋਈ ਮੈਨੂੰ ਅੱਜ ਮੰਨ ਲਓ 22-23 ਤਰੀਕ, 21 ਤਰੀਕ ਦੀ, 22 ਤਰੀਕ ਦੀ ਹੈ ਜੀ।
22 ਦੀ ਘਟਨਾ, ਹਾਲੇ ਤੱਕ ਕੋਈ ਪੁਲਿਸ ਪ੍ਰਸ਼ਾਸਨ ਵਾਲਾ ਪਹੁੰਚਿਆ?
ਕੋਈ ਨਹੀਂ ਪਹੁੰਚਿਆ ਸਰ। ਅਸੀਂ 100 ਨੰਬਰ ਤੇ ਵੀ ਕਾਲ ਕੀਤੀ ਸੀਗੀ ਤੇ ਮੰਨ ਲਓ ਉੱਥੇ ਰਿਪੋਰਟ ਵੀ ਲਿਖਾ ਕੇ ਆਏ ਆ, ਕੋਈ ਕਾਰਵਾਈ ਨਹੀਂ ਹੋਈ ਸਰ।
ਹੁਣ ਤੁਹਾਡੀ ਮੰਗ ਕੀ ਹੈ?
ਮੰਗ ਸਰ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਜਾਨਲੇਵਾ ਹਮਲਾ ਹੋਇਆ ਜੀ।
ਆਪਣਾ ਜੀ?
ਮੇਰਾ ਨਾਮ ਬੰਟੀ ਹੈ ਜੀ।
ਸਰ, ਜਿਹੜੀ ਇਹ ਪਿੰਡ ਸਲੇਮਪੁਰ ਜੱਟਾਂ ਘਟਨਾ ਵਾਪਰੀ ਆ, ਤੁਸੀਂ ਉੱਥੇ ਮੌਕੇ ਤੇ ਗਵਾਹ ਹੋ?
ਹਾਂਜੀ। ਹਾਂਜੀ, ਅਸੀਂ ਉੱਥੇ ਸੀਗੇ ਜੀ ਮੌਕੇ ਦੇ ਉੱਪਰ, ਹਾਂਜੀ।
ਫਾਇਰਿੰਗ ਹੋਈ ਉੱਥੇ?
ਉਹ ਮਤਲਬ ਜੀ ਤਿੰਨ ਵਾਰ ਤਿੰਨ ਰਿਵਾਲਵਰਾਂ ਦੇ ਨਾਲ ਫਾਇਰਿੰਗ ਹੋਈ ਹੈ ਜੀ।
ਕਿੰਨੇ ਵਾਰ ਰੌਂਦ ਨਿਕਲੇ ਉੱਥੇ?
ਉਹਦੇ ਵਿੱਚੋਂ ਵੀ ਤਿੰਨ ਰੌਂਦ ਨਿਕਲੇ ਜੀ।
ਕਿੰਨੇ ਵਿਅਕਤੀ ਸੀ?
ਵਿਅਕਤੀ ਸੀਗੇ ਇੱਕ ਤਾਂ ਜਿਨ੍ਹਾਂ ਨਾਲ ਜੀ ਆਹ ਗੁਰਤੇਜ ਸਿੰਘ ਦਾ ਮਤਲਬ ਇਹਨਾਂ ਦਾ ਰੌਲਾ ਹੋਇਆ ਜੀ, ਇੱਕ ਤਾਂ ਉਹ ਸਤਵੀਰ ਸਿੰਘ, ਇੱਕ ਉਹਦਾ ਭਰਾ ਮੇਜਰ ਸਿੰਘ, ਗੁਰਪ੍ਰੀਤ ਸਿੰਘ ਤੇ ਬਾਕੀ 15-12 ਉਹ ਅਣਪਛਾਤੇ ਬੰਦੇ ਜੀ, ਉਹਨਾਂ ਦਾ ਸਾਨੂੰ ਪਤਾ ਕੋਈ ਨਹੀਂ ਹੈਗਾ।
ਪੁਲਿਸ ਵਾਲਾ ਕੋਈ ਆਇਆ ਨਹੀਂ ਹਲੇ?
ਪੁਲਿਸ ਵਾਲਾ ਹਾਲੇ ਕੋਈ ਨਹੀਂ ਆਇਆ ਹੈਗਾ ਜੀ।
ਜੀ ਆਪਣਾ?
ਵੀਰੇ, ਮੇਰਾ ਨਾਮ ਸਨੀ ਹੈ।
ਕੀ ਗੱਲ, ਕੀ ਘਟਨਾ ਹੋਈ ਹੈ ਇਹ?
ਘਟਨਾ ਬਸ ਵੀਰੇ ਇਹ ਸੀ ਵੀ ਮੇਰੇ ਨਾਲ ਕੋਈ ਮਾੜੀ ਮੋਟੀ ਉਹਨਾਂ ਦੀ ਗੱਲ ਦੀ, ਸਤਵੀਰ ਸਿੰਘ ਦੀ ਕੋਈ ਗੱਲਬਾਤ ਪੁੱਛਣ ਆਏ ਸੀ, ਜੋ ਕਿ ਉਹ ਮੈਨੂੰ ਗੱਲ ਦੱਸ ਰਹੇ ਸੀ। ਮੈਂ ਉਹਨਾਂ ਨੂੰ ਕਿਹਾ ਵੀ ਇਹ ਗੱਲ ਝੂਠ ਆ, ਅਤੇ ਜਿਹੜੇ ਗੁਰਤੇਜ ਸਿੰਘ ਸੀ ਜਿਨ੍ਹਾਂ 'ਤੇ ਹਮਲਾ ਕੀਤਾ, ਵੀ ਉਹਨਾਂ ਵੱਲੋਂ ਮੈਨੂੰ ਕਿਹਾ ਗਿਆ ਵੀ ਇਹ ਗੱਲ ਜਿਸ ਝੂਠ ਆ, ਵੀ ਜਾਂ ਤੂੰ ਨਹੀਂ ਕਹੀ, ਵੀ ਤੂੰ ਸਹੁੰ ਚੱਕ ਦੇ, ਅਤੇ ਆਪਣਾ ਸਹੁੰ ਚੱਕ ਤੇ ਇਹ ਮਾੜੀ ਮੋਟੀ ਗੱਲ ਵਾਸਤੇ ਉਹਨਾਂ ਨੇ ਉਸ ਨਾਲ ਰੰਜਿਸ਼ਬਾਜੀ ਕਰਤੀ। ਅਤੇ ਬਾਅਦ 'ਚੋਂ ਅਗਲੇ ਦਿਨ ਸਾਡਾ ਜੋ ਵੀ ਗੱਲਬਾਤ ਉਹਨਾਂ ਨੇ ਰਿਪੋਰਟ ਲਿਖਾਈ ਸੀ, ਸਾਡਾ ਫੈਸਲਾ ਸੀ, ਅਤੇ ਉਹਨਾਂ ਨੇ ਇੱਕਦਮ ਆ ਕੇ, ਅਸੀਂ ਉੱਥੇ ਮੌਜੂਦਾ ਤਿੰਨ ਚਾਰ ਪੰਜ ਜਣੇ ਬੈਠੇ ਸੀ ਜੀ, ਅਤੇ ਉਹਨਾਂ ਨੇ ਗੱਡੀਆਂ ਭਰ ਕੇ ਉਹ ਆਏ ਨੇ, ਜੋ ਕਿ ਉਹਨਾਂ ਦੇ ਨਾਲ ਮੁੰਡੇ ਸੀ। ਪਹਿਲਾਂ ਉਹਨਾਂ ਨੇ ਫਾਇਰ ਫੂਰ ਕੀਤੇ ਨੇ ਉਹ 'ਤੇ, ਅਤੇ ਬਾਅਦ 'ਚ ਤੇਜ਼ਧਾਰ ਹਥਿਆਰਾਂ ਦੇ ਨਾਲ ਉਹ 'ਤੇ ਹਮਲਾ ਕਰਤਾ ਜੀ।
ਮੌਕੇ ਤੇ ਹੋਰ ਕੌਣ ਸੀ ਉੱਥੇ?
ਮੌਕੇ 'ਤੇ ਜੀ ਨਾਲ ਸਾਡੇ ਇੱਕ ਮੁੰਡਾ ਸੀ ਜੀ।
ਤੁਸੀਂ ਫਰਾਰ ਹੋ ਗਏ ਸੀ ਉੱਥੇ ਸੀ?
ਹਾਂਜੀ, ਅਸੀਂ ਉੱਥੋਂ ਫਰਾਰ ਹੋ ਗਏ ਸੀ ਜੀ, ਜਦੋਂ ਗੋਲੀਆਂ ਚੱਲੀਆਂ।
ਅੱਛਾ।
ਹਾਂਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਸੰਦੀਪ ਕੌਰ ਆ ਜੀ।
ਸੰਦੀਪ ਕੌਰ ਜੀ, ਕੀ ਘਟਨਾ ਵਾਪਰੀ ਤੁਹਾਡੇ ਘਰ ਵਾਲੇ ਨਾਲ?
ਮੇਰੇ ਘਰ ਵਾਲੇ ਨੇ ਜੀ ਕਿਸੇ ਦੀ ਹੈਲਪ ਕੀਤੀ ਸੀ, ਇਸ ਕਰਕੇ ਉਹਦੇ ਜਾਨਲੇਵਾ ਹਮਲਾ ਕੀਤਾ ਜੀ।
ਕਿਹੜੇ ਵਿਅਕਤੀ ਨੇ?
ਸਤਵੀਰ ਸਿੰਘ, ਕਿਰਪਾਲ ਸਿੰਘ ਦਾ ਜੀ।
ਇੱਕੋ ਹੋਰ ਵੀ ਵਿਅਕਤੀ ਨੇ ਉਹ?
ਹਾਂਜੀ, ਇੱਕ ਮੇਜਰ ਆ ਜੀ, ਇੱਕ ਗੁਰਪ੍ਰੀਤ।
ਇਸ ਤੋਂ ਇਲਾਵਾ ਕੋਈ ਹੋਰ ਵੀ ਨੇ ਉਹ?
ਹੋਰ ਵਿੱਚ 15 ਮੈਂਬਰ ਸੀ ਜੋ, ਉਹਦਾ ਮੈਨੂੰ ਨਾਮ ਨਹੀਂ ਪਤਾ ਜੀ।
ਅੱਛਾ, ਕਿੰਨੀ ਜ਼ਖਮੀ, ਸੱਟ ਕਿੰਨੀ ਲੱਗੀ ਹੈ ਘਰ ਵਾਲੇ ਦੇ?
ਜਾਨਲੇਵਾ ਹਮਲਾ ਕੀਤਾ ਜੀ ਉਹਨਾਂ ਨੇ।
ਕਿੰਨੇ ਬੱਚੇ ਨੇ?
ਦੋ ਬੱਚੇ ਆ ਜੀ ਮੇਰੇ।
ਹੁਣ ਤੁਸੀਂ ਕੀ ਇੱਕ ਮੰਗ ਕਰ ਰਹੇ ਹੋ?
ਮੈਂ ਤਾਂ ਬਸ ਇਨਸਾਫ ਮੰਗ ਰਹੀ ਹਾਂ ਜੀ ਬਸ। ਮੇਰਾ ਸਹੁਰਾ ਬਜ਼ੁਰਗ ਹੋਣਾ ਤੇ 6 ਮਹੀਨਿਆਂ ਵਾਸਤੇ ਪਾਤੇ ਨਾ ਮੰਜੇ ਦੇ।
ਕੰਮ ਕੀ ਕਰਦਾ ਸੀ ਭਾਜੀ?
ਆਪਣਾ ਕੈਟਰਿੰਗ ਦਾ ਕੰਮ ਸੀ।
ਕੋਈ ਪੁਲਿਸ ਪ੍ਰਸ਼ਾਸਨ ਵਾਲੇ ਕੋਈ ਤੱਕ ਆਇਆ?
ਨਾ ਜੀ, ਕਿਸੇ ਨੇ ਨਹੀਂ ਕੀਤੀ ਜੀ। ਅਸੀਂ ਰਿਪੋਰਟ ਪਹਿਲਾਂ ਲਿਖਾਤੀ, ਇੱਕ ਦਿਨ ਪਹਿਲਾਂ ਧਮਕੀ ਆਈ ਸੀ ਨਾ ਸਾਨੂੰ ਵੀ ਤੈਨੂੰ ਮਾਰ ਦਾਂਗੇ ਜਾਨੋਂ, 12 ਵਜੇ ਤੋਂ ਬਾਅਦ ਤੇਰਾ ਡੀ ਐਂਡ ਆ।
ਹਾਂ।
ਮੈਨੂੰ ਵੀ ਗਲਤ ਬੁਲਾਇਆ ਤਾਂ ਉਹਨੇ ਇਹਨਾਂ ਦੇ ਘਰ ਤੇ ਜਾ ਕੇ ਉਹ ਕਰਿਆ, ਗਏ ਸੀ।
ਤੁਸੀਂ ਵੇਖ ਰਹੇ ਹੋ saanji report punjabi, ਸਭ ਤੋਂ ਤੇਜ਼, ਸਭ ਦਾ ਸਾਂਝਾ।